ਅੱਜ MLA ਦਾ ਵਿਰੋਧ ਕੀਤਾ ਗਿਆ। ਇਸ ਜਗ੍ਹਾ ਤੇ ਲੋਕਾਂ ਨੇ MLA ਨੂੰ ਘੇਰ ਲਿਆ ਔਰ ਜਿਨ੍ਹਾਂ ਨੇ ਘੇਰਿਆ ਉਹ ਆਮ ਆਦਮੀ ਪਾਰਟੀ ਦੇ ਹੀ ਵਰਕਰ ਦੱਸੇ ਜਾ ਰਹੇ ਆ। MLA Firozpur ਦਿਹਾਤੀ ਰਜਨੀਸ਼ ਕੁਮਾਰ ਦਹੀਆ ਨੂੰ ਲੋਕਾਂ ਨੇ ਕਰਾਰੇ ਸਵਾਲ ਜਵਾਬ ਕੀਤੇ ਕਿ ਇੰਨੇ ਟਾਈਮ ਬਾਅਦ ਹੁਣ ਆਏ ਹੋ, ਵੋਟਾਂ ਵੇਲੇ ਬਾਹਰ ਨਿਕਲੇ ਹੋ, ਸਾਨੂੰ ਜਵਾਬ ਦਿਓ। ਔਰ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਨਾਲ ਉਹ ਵਾਇਰਲ ਹੋ ਰਹੀ ਆ। ਵੱਖ-ਵੱਖ ਚੈਨਲ ਉਸ ਵੀਡੀਓ ਨੂੰ ਚਲਾ ਰਹੇ ਨੇ ਕਿ ਪਿੰਡ ਵਾਲਿਆਂ ਨੇ MLA ਦਾ ਵਿਰੋਧ ਕੀਤਾ, ਘਿਰਾਓ ਕੀਤਾ। ਪੂਰੀ ਗੱਲਬਾਤ ਕਰਦੇ ਹਾਂ। ਫਿਰੋਜ਼ਪੁਰ ਦਿਹਾਤੀ ਦਾ ਪਿੰਡ ਸ਼ਕੂਰ ਹੈਗਾ ਜਿੱਥੇ ਅਸੀਂ ਇਸ ਟਾਈਮ ਮੌਜੂਦ ਹੈਗੇ ਹਾਂ ਔਰ ਉਹੀ ਮੁੰਡੇ ਮੌਜੂਦ ਨੇ ਜਿਹੜੇ ਮੁੰਡਿਆਂ ਦੇ ਨਾਲ ਉਦੋਂ ਮੌਕੇ ਤੇ ਗੱਲਬਾਤ ਹੋਈ। ਬਾਈ, ਨਾਮ ਕੀ ਆ?
ਦਿਲਬਾਗ ਸਿੰਘ ਆ ਜੀ।
ਦਿਲਬਾਗ ਜੀ, ਵਿੱਚ ਸੀ ਤੁਸੀਂ ਜਦੋਂ ਇਹ ਘਟਨਾ ਹੋਈ?
ਹਾਂਜੀ।
ਕੀ ਗੱਲ ਹੋਈ ਆ? ਕਹਿੰਦੇ ਸਵਾਲ ਜਵਾਬ ਕੀਤੇ ਗਏ, ਵਿਰੋਧ ਵਗੈਰਾ ਕਾਫੀ ਕੀਤਾ ਗਿਆ।
ਸਵਾਲ ਜਵਾਬ ਦੇਖੋ ਜੀ, ਅਸੀਂ 12 ਤੋਂ 13 ਤੋਂ ਉਦੋਂ ਤੋਂ ਹੀ ਜੁੜੇ ਹੋਏ ਆ, ਠੀਕ ਆ। ਸਾਡੀਆਂ ਮੰਨ ਕੇ ਚਲੋ ਵੀ ਕਾਂਗਰਸ ਨਾਲ ਵੀ ਸਾਡੀ ਲੜਾਈ ਹੋਈ, ਅਕਾਲੀਆਂ ਨਾਲ ਵੀ ਹੋਈ, ਕਿਉਂਕਿ ਵਰਕਰ ਸੀਗੇ, ਆਪਦਾ ਵਰਕ ਕਰ ਰਹੇ ਸੀ ਅਸੀਂ, ਠੀਕ ਆ। ਪਰ ਇਸ ਬੰਦੇ ਨੇ ਸਾਡੀ ਦੁੱਕੀ ਦੀ ਕਦਰ ਨਹੀਂ ਪਾਈ। ਸਰਪੰਚੀ ਇਲੈਕਸ਼ਨ, ਜਿਵੇਂ ਹੀ ਸਰਪੰਚੀ ਇਲੈਕਸ਼ਨ ਆਉਂਦੇ ਆ, ਪਹਿਲਾਂ ਸਾਨੂੰ ਸੋਫਿਆਂ ਤੇ ਬਹਿ ਕੇ ਚਾਹਾਂ ਪਿਆਉਣੀਆਂ, ਠੰਡੇ ਪਿਆਉਣੇ ਵੀ ਆਓ ਤੁਸੀਂ ਆਓ, ਸ਼ਕੂਰ ਵਾਲੇ ਆ ਗਏ, ਕਿਉਂਕਿ ਅਸੀਂ 1001 ਵੋਟ ਦਿੱਤੀ ਸੀ ਪਿੰਡ ਚੋਂ, ਲੀਡ ਕੱਢੀ ਸੀ ਪੂਰੇ ਏਰੀਏ ਚੋਂ। ਪਰ ਇਹਨਾਂ ਨੇ ਸਾਡੀ ਦੁੱਕੀ ਦੀ ਕਦਰ ਨਹੀਂ ਪਾਈ। ਅਸੀਂ ਇੱਕ ਇੱਕ ਮੰਗ ਮੰਗੀ ਸੀ ਵੀ ਸਾਡੇ ਪਿੰਡ ਇਲੈਕਸ਼ਨ ਹੋਣਾ ਚਾਹੀਦਾ। ਜਦੋਂ ਅਸੀਂ ਸਾਰੇ ਬੰਦੇ ਇੱਥੋਂ ਗਏ ਆ, ਅਸੀਂ ਗੱਡੀਆਂ ਭਰ ਕੇ ਗਏ ਆ, ਜਦੋਂ ਅਸੀਂ ਪੁੱਛਿਆ ਉੱਥੇ ਜਾ ਕੇ, ਉਹ ਕਹਿੰਦੇ ਵੀ ਖੁਸ਼ ਸਰਪੰਚ ਬਣੂਗਾ, ਤੁਸੀਂ ਕੋਈ ਨਹੀਂ ਬਣ ਸਕਦਾ। ਖੁਸ਼ ਹੋਣੀ ਪਹਿਲਾਂ ਮੰਨ ਕੇ ਚਲੋ ਲਾਡੀ ਗਹਿਰੀ ਨਾਲ ਸੀਗੇ, ਉਸ ਤੋਂ ਬਾਅਦ ਜਿਵੇਂ ਮੰਨ ਕੇ ਤੁਸੀਂ ਕਹਿ ਦਿਓ ਵੀ ਕਿਸੇ ਨੂੰ ਛਿੱਟੇ ਮਾਰੀ ਜਾਣੇ, ਉਹ ਸਾਨੂੰ ਨਹੀਂ ਆਉਂਦੇ। ਅਸੀਂ ਹੈਗੇ ਸਿੱਧੇ ਦਿਲ ਤੋਂ ਤੁਰਨ ਵਾਲੇ ਬੰਦੇ, ਤੇ ਅੱਜ ਵੀ ਜਿਹਦੇ ਨਾਲ ਤੁਰੇ ਆ ਉਹ ਦਿਲ ਤੋਂ ਤੁਰੇ ਆ।
ਅੱਜ ਵਿਰੋਧ ਕਿਸ ਗੱਲ ਨੂੰ ਲੈ ਕੇ ਹੋਇਆ? ਕਹਿੰਦੇ ਮਗਰ ਜਦੋਂ ਕੋਈ ਗੱਲ ਕਰਦੇ ਸੀ, ਉਸ ਤੋਂ ਬਾਅਦ ਮਗਰ ਮੁੰਡੇ ਉੱਚੀ ਉੱਚੀ ਰੌਲਾ ਜਿਹਾ ਪਾਉਂਦੇ ਸੀ, ਉਹ ਕੀ ਗੱਲ ਕੀ ਸੀਗੀ ਉਹ ਦਰਅਸਲ?
ਉਹ ਗੱਲ ਵੀਰੇ ਐ ਸੀਗੀ ਵੀ ਜਿਹੜਾ ਦਈਆ ਸਾਹਿਬ ਨੇ ਸਰਪੰਚ ਬਣਾਇਆ ਸੀਗਾ, ਉਹ ਵੀਰ ਸਾਰੇ ਬੰਨੇ ਚੱਲਦਾ। ਉਹ ਉਸਦਾ ਪਿਤਾ ਜੀ ਆਏ ਸੀ ਸਰਪੰਚ ਸਾਹਿਬ ਦੇ ਇੱਥੇ, ਅਸੀਂ ਉਹਨਾਂ ਨੂੰ ਪੁੱਛਿਆ, ਉਹ ਆਪ ਵੀ ਮਿਲ ਕੇ ਗਏ ਕੱਲ ਬਾਈ, ਜਿਨ੍ਹਾਂ ਨਾਲ ਅਸੀਂ ਹੁਣ ਅੱਜ ਵਰਕ ਕਰ ਰਹੇ ਹਾਂ। ਅਸੀਂ ਆਮ ਆਦਮੀ ਪਾਰਟੀ ਵੱਲੋਂ ਪਹਿਲਾਂ ਫੁੱਲ ਵਰਕ ਕੀਤਾ। ਜਦੋਂ ਬਾਈ ਸਾਡੀ ਦੁੱਕੀ ਦੀ ਕਦਰ ਨਹੀਂ ਪਈ ਤੇ ਸਾਨੂੰ ਪਾਰਟੀ ਤੋਂ ਥੋੜਾ ਜਿਹਾ ਹਟ ਕੇ ਇਹਨਾਂ ਨੂੰ ਦਿਖਾਉਣ ਦੇ ਮਾਰਿਆਂ ਨੂੰ ਸਾਨੂੰ ਅੱਜ ਬਾਈ ਸੇਖੋ ਦੇ ਨਾਲ ਖੜਨਾ ਪਿਆ, ਤੇ ਅੱਜ ਅਸੀਂ ਡਟ ਕੇ ਖੜੇ ਆ, ਕਿਉਂਕਿ ਕਹਿੰਦੇ ਆ ਵੀ ਨੰਗੇ ਧੜ ਤੁਰੋ ਜਦੋਂ ਤੁਰਨਾ, ਅਸੀਂ ਤੁਰੇ ਆ। ਅਸੀਂ ਉਹਨਾਂ ਨੂੰ ਇਹੀ ਸਵਾਲ ਕੀਤੇ ਸੀਗੇ ਵੀ ਅੱਜ 4 ਸਾਲ ਬਾਅਦ ਤੁਹਾਨੂੰ ਸ਼ਕੂਰ ਪਿੰਡ ਦਿਸ ਗਿਆ। ਮਣੀ ਸੰਧੂ ਜੋ ਕਿ ਆਪਣਾ ਕੈਂਡੀਡੇਟ ਆ ਇੱਥੋਂ ਦਾ ਬਜੀਦਪੁਰ ਜ਼ੋਨ ਦਾ, ਤੇ ਰੋਸ਼ਨ, ਉਹ ਸਾਡੇ ਕੋਲ 2 ਦਿਨ ਰੋਸ਼ਨ ਆਉਂਦਾ ਰਿਹਾ। ਆਪਾਂ ਉਹਨਾਂ ਨੂੰ ਸਿੱਧਾ ਜਵਾਬ ਦਿੱਤਾ, ਬਾਈ ਜੀ ਅਸੀਂ ਤੁਹਾਨੂੰ ਵੋਟ ਨਹੀਂ ਪਾਉਣੀਗੀ, ਕਿਉਂਕਿ ਤੁਹਾਡੇ ਕੋਲ ਤਾਂ ਵੋਟ ਬੈਂਕ 85% ਪਹਿਲਾਂ ਹੀ ਆ ਸ਼ਕੂਰ ਪਿੰਡ ਦੇ ਵਿੱਚੋਂ। ਉਹਨਾਂ ਨੇ ਕਿਹਾ ਸੀ ਵੀ 85% ਵੋਟ ਆ ਸਾਡੇ ਕੋਲੇ। ਸਾਨੂੰ ਧੱਕੇ ਮਾਰੇ ਦਫ਼ਤਰ ਦੇ ਵਿੱਚੋਂ, ਕਹਿੰਦੇ ਵੀ ਤੁਸੀਂ ਬਾਹਰ ਨਿਕਲੋ, ਤੁਹਾਨੂੰ ਕੋਈ ਵੀ ਇੱਥੇ, ਇਹੋ ਜਿਹੇ ਸ਼ਬਦ ਬੋਲੇ ਨਾ ਵੀਰ ਜੀ, ਸਾਨੂੰ ਕਿਹਾ ਵੀ ਕਤੀੜਾਂ ਨੂੰ ਵੋਟ ਨਹੀਂ ਪਈਗੀ, ਵੋਟ ਪਾਰਟੀ ਨੂੰ ਪਈ ਆ।
ਅੱਛਾ, ਇਹ ਗੱਲ ਕਿਹਨੇ ਬੋਲੀ?
ਇਹ ਉਹਦੇ ਪੀਏ ਨੇ, ਰੋਬੀ ਨੇ ਤੇ MLA ਸਾਹਿਬ ਨੇ।
ਸਾਨੂੰ ਉੱਥੋਂ ਪੂਰਾ ਜਲੀਲ ਕਰਕੇ ਤੋਰਿਆ ਗਿਆ ਸਾਨੂੰ ਦਫ਼ਤਰ ਦੇ ਵਿੱਚੋਂ।
ਦਫ਼ਤਰ ਚੋਂ। ਤੇ ਸਮਾਂ ਫਿਰ ਛੇਤੀ ਨਹੀਂ ਆ ਗਿਆ ਬਾਈ? ਕਿੰਨਾ ਕੁ ਟਾਈਮ ਪਹਿਲਾਂ ਤੋਰਿਆ ਸੀ ਤੁਹਾਨੂੰ?
ਆ ਬਸ ਬਈ ਆਹ ਹੀ ਸਿਸਟਮ ਜਿਹੜਾ ਵੋਟਾਂ ਲੰਘੀਆਂ ਪਹਿਲਾਂ ਆ ਸਰਪੰਚੀ ਵਾਲੀਆਂ ਤੇ ਉਹ ਮਹਾਰਾਜ ਕਰਨ ਵਾਲਾ ਵਾਹਿਗੁਰੂ ਅਕਾਲਪੁਰਖ ਕਰਨ ਵਾਲਾ।
ਅੱਜ ਤੁਸੀਂ ਤੋਰਤਾ ਫਿਰ ਵਾਪਸ?
ਅੱਜ ਬਈ ਤੋਰੇ ਐ ਪੂਰੀ ਰੇਸ ਲਵਾ ਕੇ ਤੋਰੇ ਇੱਥੋਂ,
ਅੱਛਾ, ਰੇਸ ਵੀ ਲੱਗੀ ਆ?
ਰੇਸ ਪੂਰੀ ਵੀਰੇ।
ਅੱਛਾ, ਕਿੱਧਰ ਦੀ?
ਇੱਧਰ ਦੇ ਨੰਗੇ ਆ।
ਅੱਛਾ,
ਹਾਂਜੀ, ਪੂਰੀ
ਹਾਂ,
ਕਿੰਨੀ ਕੁ?
ਰੇਸ ਲੱਗੀ।
ਸਾਨੂੰ ਪੁਲਿਸ ਵੀ ਪਵਾਤੀ।
ਹਾਂ।
ਹੋਰ ਦੱਸ ਹੁਣ ਮਗਰ ਕੀ ਰਹਿ ਗਿਆ? ਠੀਕ ਆ, ਸਾਡਾ ਪਹਿਲਾਂ ਸਰਪੰਚ ਸੀ ਵਧੀਆ ਸੀਗਾ, ਪਰ ਇਹਨੇ ਤਾਂ ਨਸ਼ਾ ਹੀ ਕਰਾਤੀ।
ਪਰ ਸਾਨੂੰ ਜਦੋਂ ਸਿਸਟਮ ਨਹੀਂ ਚੰਗਾ ਲੱਗਿਆ, ਇਹ ਸਿਸਟਮ ਦੀ ਅਸੀਂ ਪਾਰਟੀ ਨੂੰ ਨਹੀਂ ਮਾੜਾ ਕਹਿੰਦੇਗੇ, ਕਿਉਂਕਿ ਇਸ ਬੰਦੇ ਨੇ ਇਹੋ ਜਿਹੇ ਕੰਮ ਕਰਤੇ ਇਲਾਕੇ ਦੇ ਵਿੱਚ। ਜਿੱਥੇ ਵੀ ਤੁਸੀਂ ਜਾਓਗੇ ਪੁੱਛੋਗੇ ਜਾ ਕੇ, ਹਰੇਕ ਪਿੰਡ ਸਰਪੰਚ ਪੈਸੇ, ਸਾਡੇ ਕੋਲੇ ਪੈਸੇ ਨਹੀਂ ਸੀਗੇ, ਇਹਨਾਂ ਨੇ ਆਪਦੀ ਮਰਜ਼ੀ ਨਾਲ ਸਰਪੰਚ ਉੱਤੇ ਇੱਕ ਥੋਪ ਤੇ। ਹੁਣ ਤੁਹਾਡੇ ਚੈਨਲ ਤੇ ਹੀ ਪਹਿਲਾਂ ਉਹ ਵੀਡੀਓ ਪਈ ਵੀ ਆ ਸਾਡੇ ਪਿੰਡ ਦੇ ਸਰਪੰਚ ਦੀ, ਜਿੱਥੇ ਕਿਹਾ ਗਿਆ ਵੀ ਸਾਰੇ ਪਿੰਡ ਦੀ ਸਹਿਮਤੀ ਨਾਲ ਸਰਪੰਚ ਚੁਣਿਆ ਗਿਆ, ਹਾਲਾਂਕਿ ਕਿਸੇ ਦੀ ਸਹਿਮਤੀ ਨਹੀਂ ਲਈ ਗਈ। ਸਾਨੂੰ ਤਾਂ ਉੱਥੇ ਕਾਗਜ਼ ਭਰਨ ਤੱਕ ਸਾਡੇ ਸਾਈਨ ਨਹੀਂ ਕੀਤੇ ਗਏ ਫਾਈਲਾਂ ਤੇ, ਸਾਡੀਆਂ ਫਾਈਲਾਂ ਮੋੜੀਆਂ ਗਈਆਂ ਉੱਥੋਂ। ਸਾਡੇ ਦਿਲ 'ਚ ਜਿਹੜਾ ਦਰਦ ਆ ਨਾ, ਉਹ ਸਾਨੂੰ ਪਤਾ। ਆਹ ਬੰਦਾ ਸੀਗਾ, ਇਹਨੇ ਬਹੁਤ ਸਮਾਂ ਜ਼ਿੰਦਗੀ ਇਹਨੇ ਲੰਘਾਤੀ ਪਾਰਟੀ ਲਈ, ਘਰ ਘਰ ਖਵਾਇਆ, ਆਮ ਆਦਮੀ ਪਾਰਟੀ ਆਪਦਾ ਘਰ ਖਵਾਇਆ।
ਕਿਹੜੀ ਆਮ ਆਦਮੀ ਪਾਰਟੀ? ਅੱਛਾ,
ਜਦੋਂ ਆਉਂਦੇ ਸੀ ਮੁੰਡੇ, ਬਾਈ ਜੀ ਡਾਕਟਰ ਆ ਤੇ ਦੁਕਾਨ ਵੀ ਆ ਨਾਲ ਇਹਨਾਂ ਦੀ, ਜਦੋਂ ਆਉਂਦੇ ਸੀ ਕਿਸੇ ਨੇ ਰਿਉੜੀਆਂ ਚੱਕ ਲੈਣੀਆਂ, ਕਿਸੇ ਨੇ ਕੁਛ ਚੱਕ ਲੈਣਾ, ਟੌਫੀਆਂ ਚੱਕ ਲੈਣੀਆਂ, ਠੀਕ ਆ। ਉਸ ਤੋਂ ਬਾਅਦ ਪਾਰਟੀ ਲਈ ਜਿੱਥੇ ਵੀ ਜਾਣਾ ਆਪਦੇ ਪੈਸੇ ਲਾਉਣੇ, ਘੱਟੋ ਘੱਟ ਵੀ ਮੰਨ ਕੇ 2-2.5 ਲੱਖ ਰੁਪਈਆ ਇਹਨੇ ਘਰੋਂ ਲਾਇਆ ਬੰਦੇ ਨੇ, ਠੀਕ ਆ। ਤੇ ਅੱਜ ਸਾਨੂੰ ਲਿਆ ਕੇ ਰੋਡ ਤੇ ਠੱਲਤਾ ਇਹ ਬੰਦੇ ਨੇ, ਤੇ ਫਿਰ ਸਾਡੀ ਵੈਲਿਊ ਕਿੱਥੇ ਆ? ਅੱਜ ਜੇ ਸਾਡੇ ਕੋਲੇ ਵੋਟ ਲੈਣ ਆਉਂਦੇ ਫਿਰ ਕਿਹੜੇ ਬੇਸ ਤੇ ਆਉਂਦੇ ਆ ਉਹ? ਅਸੀਂ ਨਹੀਂ ਪਾਉਣੀਆਂ ਵੋਟਾਂ। ਅੱਜ ਜੇ ਉਹਨਾਂ ਕੋਲੇ 85% ਵਾਲਾ ਸਰਪੰਚ ਹੈਗਾ ਤੇ ਅੱਜ ਵੋਟ ਪਵਾਵੇ ਪਿੰਡ ਚੋਂ, ਰੱਖੇ ਆਪਦਾ ਪੱਖ। ਅੱਜ ਸਰਪੰਚ ਸਾਹਿਬ ਕਿਤੇ ਰਾਤ ਆਵਾਜ਼ ਦਿੱਤੀ ਤੇ ਸਵੇਰ ਸਰਪੰਚ ਸਾਹਿਬ ਕਹਿੰਦੇ ਵੀ ਪੇਪਰ ਦੇਣ ਗਏ ਲੁਧਿਆਣੇ। ਅੱਜ ਐਤਵਾਰ ਆ, ਦੱਸੋ ਵੀ ਇਹਨੂੰ ਕਿਹੜਾ ਪੇਪਰ ਹੋ ਰਿਹਾ ਹੋਊਗਾ।
ਓਕੇ। ਤੁਸੀਂ ਬਾਈ ਜੀ ਕਿੰਨੇ ਕੁ ਪੁਰਾਣੇ ਵਰਕਰ ਹੋ?
ਜਦੋਂ ਤੋਂ ਪਾਰਟੀ ਆਈ ਜੀ ਉਸ ਸਮੇਂ ਤੋਂ ਹੀ।
MLA ਤੋਂ ਪਹਿਲਾਂ ਦੇ ਜਾਂ MLA ਤੋਂ ਬਾਅਦ?
MLA ਤੋਂ ਬਹੁਤ ਪਹਿਲਾਂ ਦੇ ਜੀ, MLA ਤਾਂ ਬਹੁਤ ਬਾਅਦ ਚ ਆਉਂਦੇ ਆ।
ਅੱਛਾ।
ਹਾਂਜੀ, ਸਾਡੇ ਹੁਣ ਉਹ ਰਹੇ ਨਹੀਂ ਪਾਰਟੀ 'ਚ, ਪਰ ਗੱਲ ਫੇਰ ਵੀ ਕਰਨੀ ਪਊਗੀ। ਮੈਡਮ ਅਮਨਦੀਪ ਹੁੰਦੇ ਸੀਗੇ ਸਭ ਤੋਂ ਪਹਿਲਾਂ, ਜਦੋਂ ਸਤਨਾਮਪਾਲ ਕੰਬੋਜ ਜੀ 14 'ਚ ਇਲੈਕਸ਼ਨ ਲੜੇ ਆ, ਤਾਂ ਉਸ ਟਾਈਮ ਅਸੀਂ ਹੁੰਦੇ ਸੀ, ਮੇਰੇ ਨਾਲ ਇਹ ਮੁੰਡੇ ਸੀਗੇ, ਕੁਲਦੀਪ ਹੋਣੀ ਸੀਗੇ, ਇਹ ਕਈ ਸਾਥੀ ਸਾਡੇ ਇਸ ਦੁਨੀਆ ਨੂੰ ਅੱਜ ਅਲਵਿਦਾ ਹੀ ਕਹਿ ਗਏ, ਸਾਡੇ ਵਿੱਚ ਨਹੀਂ। ਅਸੀਂ ਬਹੁਤ ਲੰਮੇ ਸਮੇਂ ਤੋਂ, ਮੈਂ ਕਹਿੰਦਾ ਵੀ ਜਦੋਂ ਕੋਈ ਝੰਡਾ ਚੁੱਕਣ ਲਈ ਤਿਆਰ ਨਹੀਂ ਸੀ ਪਾਰਟੀ ਦਾ, ਸਾਨੂੰ ਚਲੋ ਸਾਡੇ ਭਰਾ ਹੀ ਆ ਉਹ ਵੀ, ਪਰ ਉਹ ਵਖਰੇਵੇਂ ਹੁੰਦੇ ਚਲੋ ਪਾਰਟੀਆਂ ਦੇ, ਸਾਨੂੰ ਸੀਗਾ ਕਿਸੇ ਟਾਈਮ ਜਨੂੰਨ ਹੀ ਇੰਨਾ ਸੀ ਸਾਡੇ 'ਤੇ ਵੀ ਅਸੀਂ ਬਦਲਾਅ ਲੈ ਕੇ ਆਉਣਾ।
ਸਿਰ ਚੜ੍ਹ ਕੇ ਬੋਲਦਾ ਸੀ ਜਨੂੰਨ ਸਾਡੇ ਵੀ ਅਸੀਂ ਬਦਲਾਅ ਕਰਨਾ। ਅਸੀਂ ਬਦਲਾਅ ਵਾਲੇ ਚੱਕਰ ਦੇ ਵਿੱਚ ਆਪਦੇ ਭਰਾਵਾਂ ਦੇ ਨਾਲ, ਕੋਈ ਅਕਾਲੀ ਸੀ, ਕੋਈ ਕਾਂਗਰਸੀ ਸੀ, ਉਹਨਾਂ ਨਾਲ ਅਸੀਂ ਵੀ ਵੈਸੇ ਇੱਥੋਂ ਤੱਕ ਕਿ ਸਾਨੂੰ ਧਮਕੀਆਂ ਵੀ ਦਿੰਦੇ ਸੀ ਕਈ ਵਾਰ ਭਰਾ ਸਾਡੇ ਜਿਹੜੇ ਅਕਾਲੀ ਪਾਰਟੀਆਂ ਜਾਂ ਕਾਂਗਰਸੀਆਂ ਪਾਰਟੀਆਂ ਦੇ ਵਿੱਚ ਸੀਗੇ ਵੀ ਕੱਲ੍ਹ ਨੂੰ ਸਾਡੀ ਸਰਕਾਰ ਆ ਜਾਂਦੇ ਅਸੀਂ ਤੁਹਾਡੇ 'ਤੇ ਪਰਚੇ ਕਰਵਾਵਾਂਗੇ, ਪਰ ਅਸੀਂ ਉਸ ਟਾਈਮ ਕਿਸੇ ਦੀ ਪਰਵਾਹ ਨਹੀਂ ਮੰਨੀ। ਇੰਨਾ ਸਹਿਯੋਗ ਕੀਤਾ, ਘਰੋਂ ਪੈਸੇ ਲਾਏ, ਗੱਡੀਆਂ ਭੰਨੀਆਂ, ਕੀ ਕੁਛ ਨਹੀਂ ਕੀਤਾ ਅਸੀਂ। ਕੋਈ ਮੀਟਿੰਗ ਆ ਕਿੱਥੇ ਕਿਤੇ ਵੀ ਮੀਟਿੰਗ ਆ ਕੋਈ ਅਸੀਂ ਮੰਨ ਲਓ ਛੱਡੀ ਨਹੀਂ।
ਟੌਫੀਆਂ ਵਾਲਾ ਕੀ ਹਿਸਾਬ ਕਿਤਾਬ ਆ ਬਾਈ? ਕਹਿੰਦੇ ਟੌਫੀਆਂ ਟੂਫੀਆਂ ਵੀ।
ਟੌਫੀਆਂ ਟੂਫੀਆਂ ਤਾਂ ਉਹ ਤਾਂ ਚਲੋ ਕੋਈ ਗੱਲ ਨਹੀਂ, ਦੁਕਾਨਦਾਰੀ ਹੈਗੀ, ਉੱਥੇ ਚਾਰ ਭਰਾ ਬਹਿ ਗਏ ਜਾ ਕੇ ਖਾ ਲੀਆਂ, ਤਾਂ ਉਹ ਕੋਈ ਗਿਣਤੀ ਵਾਲੀ ਗੱਲ ਨਹੀਂ ਗੀ।
MLA ਵੀ ਬਹਿੰਦੇ ਰਹੇ ਆ ਕੇ?
MLA ਵੀ ਬਹਿੰਦੇ ਰਹੇ ਆ ਜੀ, ਬਿਲਕੁਲ। ਦੋ ਦੋ ਵਾਰੀ। ਇੱਕ ਦਿਨ ਆਏ ਮੇਰੇ ਕੋਲੇ, ਉਹਨਾਂ ਦੇ ਨਾਲ ਰਣਬੀਰ ਭੁੱਲਰ ਜੇ ਵੀ ਸੀਗੇ, ਜਿਹੜੇ ਸ਼ਹਿਰੀ ਹਲਕੇ ਤੋਂ MLA ਹੈਗੇ ਆ। ਦੋਨੇ ਮੇਰੇ ਕੋਲੇ ਬੈਠੇ ਰਹੇ ਦੁਕਾਨ 'ਚ ਆ ਕੇ। ਇਹ ਘਰੇ ਮੈਂ ਇਕੱਲਾ ਹੀ ਸੀਗਾ, ਮੈਂ ਦੋ ਵਾਰੀ ਚਾਹ ਬਣਾ ਕੇ ਆਪ ਹੀ ਪਿਆਈ ਉਹਨਾਂ ਨੂੰ। ਤਾਂ ਉਸ ਟਾਈਮ, ਇਹ ਉਸ ਟਾਈਮ ਦੀ ਗੱਲ ਆ ਜਿਸ ਟਾਈਮ ਸੁਖਪਾਲ ਖਹਿਰਾ ਜੀ ਵੱਖ ਹੋ ਗਏ ਸੀਗੇ ਅਤੇ ਕੇਜਰੀਵਾਲ ਜੀ ਮਾਫੀ ਮੰਗੇ ਸੀ ਆ ਕੇ ਮਜੀਠੀਏ ਕੋਲੋਂ, ਜੋ ਉਹਨਾਂ ਨੇ ਉਹਨਾਂ 'ਤੇ ਇਲਜ਼ਾਮ ਲਾਏ ਸੀ ਵੀ ਇਹ ਨਸ਼ੇ ਦੇ ਸੌਦਾਗਰ ਹੈ। ਉਸ ਤੋਂ ਬਾਅਦ ਉਹ ਮਾਫੀ ਮੰਗੇ ਸੀ ਆ ਕੇ, ਤਾਂ ਪਾਰਟੀ ਦਾ ਗ੍ਰਾਫ ਇੱਕ ਵਾਰੀ ਬਹੁਤ ਜ਼ਿਆਦਾ ਡਾਊਨ ਚਲਾ ਗਿਆ ਸੀ। ਉਸ ਸਮੇਂ ਦੀ ਗੱਲ ਹੈ। ਉਦੋਂ ਫਿਰ ਮੇਰੇ ਕੋਲੇ ਆਏ, ਸਾਰੇ ਅੱਧੀ ਦਿਹਾੜੀ ਤੋਂ ਜ਼ਿਆਦਾ ਮੇਰੇ ਕੋਲੇ ਬੈਠੇ ਰਹੇ ਵੀ ਆਪਾਂ ਚੱਕੀਏ ਦੁਬਾਰਾ ਤੋਂ ਝੰਡੇ ਫਿਰ ਅਤੇ ਪਾਰਟੀ ਲਈ ਵਰਕ ਕਰੀਏ, ਅਤੇ ਕੀਤਾ ਵੀ ਬਹੁਤ ਜੀ, ਹੁਣ ਦੱਸ ਨਹੀਂ ਸਕਦੇ। ਰਣਵੀਰ ਭੁੱਲਰ ਜੀ ਨੂੰ ਪਤਾ, ਬਹੁਤ ਪੁਰਾਣੇ ਸਾਡੇ ਨਾਲ ਦੇ ਹੀ ਆ ਉਹ ਵੀ, ਉਹਨਾਂ ਨੂੰ ਪਤਾ, ਉਹ ਦੱਸ ਸਕਦੇ ਆ। ਉਹ ਮੈਡਮ ਅਮਨਦੀਪ ਸੀ, ਚਲੋ ਤਾਂ ਹੁਣ ਪਾਰਟੀ ਛੱਡ ਕੇ ਰਹੇ ਨਹੀਂ ਪਾਰਟੀ ਦੇ ਵਿੱਚ। ਕਾਕਾ ਸਰਾਂ ਹੋਣੀ ਹੈਗੇ ਆ ਸਾਡੇ ਨਾਲ ਪੁਰਾਣੇ, ਪੰਕਜ ਰੰਗੇ ਹੋਣੀ, ਕਿੰਨੇ ਕੁ ਨਾਂ ਲਈਏ ਜੀ ਅਸੀਂ।
ਬਿਲਕੁਲ ਬਿਲਕੁਲ।
ਅਤੇ ਇਹ ਤਾਂ ਬਹੁਤ ਬਾਅਦ ਚ ਆਉਂਦੇ ਆ। ਫਿਰ ਕੈਂਡੀਡੇਟ ਸੀਗੇ, ਸਾਡੀ ਟਿਕਟ ਮਿਲੀ ਸੀ ਆਸ਼ੂ ਬਾਂਗੜ ਜੀ ਨੂੰ, ਜਿਹੜੇ ਅੱਜ ਪਾਰਟੀ ਛੱਡ ਕੇ ਕਾਂਗਰਸ ਜੁਆਇਨ ਕਰ ਗਏ ਆ। ਅਸੀਂ ਉਸ ਟਾਈਮ 'ਤੇ ਇੱਕ ਸਾਰਾਗੜ੍ਹੀ ਗਰੁੱਪ ਬਣਾਇਆ ਸੀ, ਸ਼ਾਇਦ ਤੁਹਾਨੂੰ ਪਤਾ ਹੋਵੇ। ਤਾਂ ਉਹ ਸਾਰਾਗੜ੍ਹੀ ਗਰੁੱਪ ਨੇ ਆਸ਼ੂ ਜੀ ਦਾ ਵੀ ਉਸ ਟਾਈਮ ਆਸ਼ੂ ਬਾਂਗੜ ਦਾ ਵਿਰੋਧ ਕੀਤਾ, ਤਾਂ ਉਹਨਾਂ ਨੂੰ ਟਿਕਟ ਛੱਡ ਕੇ, ਪਾਰਟੀ ਛੱਡ ਕੇ ਜਾਣਾ ਪਿਆ। ਅੱਜ ਵੀ ਇੱਥੇ ਗੱਲ ਹੋਈ ਸੀ ਵੀ ਸਾਡਾ ਆਸ਼ੂ ਜੀ ਨਾਲ, ਮੈਂ ਕਿਹਾ ਦੱਸੋ ਕੀ ਰੌਲਾ ਸੀ, ਅਸੀਂ ਇਹ ਸਟੈਂਡ ਕਿਹਦੇ ਪਿੱਛੇ ਲਿਆ? ਫਿਰ ਕੋਈ ਜਵਾਬ ਨਹੀਂ ਆਇਆ ਇਸ ਚੀਜ਼ ਦਾ ਉਹਨਾਂ ਨੂੰ।
ਬਿਲਕੁਲ। ਕੀ ਮਾਹੌਲ ਬਣਿਆ ਅੱਜ, ਤੁਸੀਂ ਸੀਗੇ ਮੌਕੇ ਤੇ?
ਨਹੀਂ, ਮੈਂ ਤਾਂ ਹੈ ਨਹੀਂ ਸੀਗਾ ਜੀ, ਬਟ ਜੋ ਮੈਂ ਵੀਡੀਓ 'ਚ ਦੇਖਿਆ ਤੇ ਉਸ ਤੋਂ ਬਾਅਦ ਜੋ ਹੋਇਆ, ਜਿਵੇਂ ਕਹਿ ਲਓ ਵੀ ਸਰਕਾਰਾਂ ਤਾਂ ਬਹੁਤ ਆਈਆਂ ਪਰ ਇਦੋਂ ਘਟੀਆ ਨਹੀਂ ਆਈ ਕੋਈ। ਘਟੀਆ ਪੁਣੇ ਦੀ ਇੱਕ ਨਿਸ਼ਾਨੀ ਹੁੰਦੀ ਹੈ, ਸਾਰੀਆਂ ਹੱਦਾਂ ਪਾਰ ਕਰਤੀਆਂ ਇਹਨਾਂ ਨੇ। ਮੇਰਾ ਵੱਡਾ ਬ੍ਰਦਰ ਸੀਗਾ ਇੱਥੇ ਸੁਬਾਹ, ਜਦੋਂ ਇਹ ਗੱਲ ਸਾਰੀ ਹੋਈ 2 ਘੰਟੇ ਬਾਅਦ ਘਰੇ ਪੁਲਿਸ ਆ ਗਈ। ਮੈਂ ਉਹ ਬ੍ਰਦਰ ਹੈ ਨਹੀਂ ਸੀਗਾ, ਮੈਂ ਪੁੱਛਿਆ ਵੀ ਕੀ ਚੱਕਰ ਆ, ਵੀ ਕਿਸ ਮਸਲੇ 'ਚ ਆਏ ਹੋ? ਕਹਿੰਦੇ ਜੀ ਪਰਾਲੀ ਦਾ ਮਸਲਾ। ਇਹ ਸਾਰੇ ਬੰਦੇ ਇੱਥੇ ਖੜ੍ਹੇ ਆ, ਉਹ ਕਦੇ ਵੀ ਅੱਗ ਨਹੀਂ ਲਾਉਂਦਾ ਗਾ, ਗੱਠਾਂ ਬਣਾਉਂਦਾ ਉਹ ਸ਼ੁਰੂ ਤੋਂ ਲੈ ਕੇ ਹੁਣ ਤੱਕ।
ਫੇਰ ਚਲੋ ਜੀ ਚਲੇ ਗਏ ਉਹ ਵਾਪਸ, ਅਸੀਂ ਜਾ ਕੇ ਉੱਥੇ ਪਤਾ ਕੀਤਾ। ਫਿਰ ਉਹਨਾਂ ਨੇ ਇੱਕ ਬੜਾ ਭੱਦਾ ਇਲਜ਼ਾਮ ਲਗਾਇਆ ਕਿ ਕੋਈ ਕੁੜੀ ਭੱਜੀ ਆ ਤੇ ਉਹਦੇ ਨਾਲ ਇਹਦੀ ਫੋਨ ਤੇ ਗੱਲ ਹੁੰਦੀ ਆ। ਇਹ ਇਸ ਤਰ੍ਹਾਂ ਦੇ ਘਟੀਆ ਇਲਜ਼ਾਮ ਲਾ ਕੇ ਇਹ ਸਾਨੂੰ ਬਦਨਾਮ ਕਰਦੇ ਪਏ ਆ।
ਤੁਸੀਂ ਬਾਈ ਜੀ ਹੈਗੇ ਸੀ ਜੀ ਇੱਥੇ ਅੱਜ ਜਦੋਂ ਇਹ ਸਾਰੀ ਘਟਨਾ ਵਾਪਰੀ?
ਮੈਂ ਥੋੜ੍ਹਾ ਜਿਹਾ ਪਾਸੇ 'ਚ ਗਿਆ ਸੀ ਕਿਉਂਕਿ ਟਾਈਮ ਪਹਿਲਾਂ 8 ਵਜੇ ਦਾ ਸੀਗਾ, ਅਸੀਂ 9 ਵਜੇ ਤੱਕ ਉਡੀਕ ਕੇ ਕੋਈ ਜ਼ਰੂਰੀ ਕੰਮ ਸੀ, ਜਾਣਾ ਸੀ ਬਾਹਰ, ਤੇ ਕਿਉਂਕਿ ਸਾਨੂੰ ਗੁੱਸਾ ਬਹੁਤ ਸੀਗਾ ਵੀ ਟਾਈਮ ਤੋਂ ਆਏ ਨਹੀਂ ਤੜਕੇ ਨਾ। ਤੇ ਸਾਰਾ ਮੇਨ ਮਤਲਬ ਇਹ ਸੀਗਾ, ਜਦੋਂ ਅਸੀਂ ਪਹਿਲਾਂ ਵੀ ਕਿਹਾ ਸੀ ਨਾ ਇਹਨਾਂ ਨੂੰ, ਜਦੋਂ ਇੱਥੇ ਇਕੱਠ ਕੀਤਾ ਸੀਗਾ ਉਦੋਂ ਕਿਹਾ ਸੀ ਵੀ ਸਰਪੰਚੀ ਦਾ ਇਲੈਕਸ਼ਨ ਸਾਡੇ ਹੋਣਾ ਚਾਹੀਦਾ। ਉਦੋਂ ਦਈਆ ਸਾਹਿਬ ਕਹਿੰਦੇ ਸੀਗੇ ਵੀ ਇਲੈਕਸ਼ਨ ਹੋਣਗੇ, ਤੇ ਉਦੋਂ ਆਣ ਕੇ ਮੁੜ ਕੇ ਜਦੋਂ ਇਲੈਕਸ਼ਨਾਂ ਵੇਲੇ ਸੀਗਾ ਸਾਡੇ ਬੰਦੇ ਗਏ, ਇਹਨਾਂ ਨੂੰ ਜਲੀਲ ਕਰਕੇ ਉੱਥੋਂ ਕੱਢਿਆ ਉਹਨਾਂ ਨੇ।
ਹਾਂ, ਇਹ ਤਾਂ ਗੱਲ ਵੈਸੇ ਉਹਨਾਂ ਨੇ ਦੱਸਤੀ ਆ। ਪਰ ਅੱਜ ਵਾਲੀ ਜਿਹੜੀ ਘਟਨਾ ਹੋਈ ਆ, ਇਸ ਘਟਨਾ ਤੋਂ ਬਾਅਦ ਕੀ ਲੱਗਦਾ ਵੀ ਪਿੰਡ ਕਿਹੜੇ ਪਾਸੇ ਆ, ਪੂਰਾ ਪਿੰਡ ਕਿਹੜੇ ਪਾਸੇ ਨਿੱਤਰ ਰਿਹਾ?
ਹਾਂਜੀ। ਪਿੰਡ 100% ਜਿਵੇਂ ਦਈਏ ਨੂੰ ਵੋਟਾਂ ਪਾਈਆਂ ਸੀ ਐਵੇਂ ਸੇਖੋਂ ਨੂੰ ਪਾਵਾਂਗੇ।
ਅੱਛਾ, ਦੂਜੇ ਪਾਸੇ ਨਿੱਤਰ ਰਿਹਾ।
ਹਾਂ, ਇਹਨੂੰ ਦੱਸ ਦਿਆਂਗੇ ਵੀ ਕਿਸ ਲੈਵਲ ਤੇ।
ਕਾਰਨ ਕੀ ਲੱਗਦਾ, ਕੀ ਕਾਰਨ ਆ ਵੀ ਇਹਦੇ ਨਾਲ ਲੋਕ ਟੁੱਟੇ ਕਿਉਂ ਨੇ MLA ਨਾਲੋਂ? ਇਹ ਉੱਪਰ ਵੀ ਪਤਾ ਲੱਗਣਾ ਚਾਹੀਦਾ ਭਗਵੰਤ ਸਿੰਘ ਮਾਨ ਨੂੰ ਵੀ ਟੁੱਟੇ ਕਿਉਂ ਨੇ ਬੰਦੇ ਇਹਦੇ ਨਾਲ।
ਬੋਲੀ ਦਾ ਮਿਠਾਸ ਬਹੁਤ ਆ, ਤੁਹਾਨੂੰ ਵੀ ਪਤਾ ਹੀ ਹੈ, ਤੁਸੀਂ ਸੁਣਦੇ ਹੀ ਆ, ਇੱਜ਼ਤ ਬਹੁਤ ਕਰਦਾ ਇਹ ਬੰਦੇ।
ਮਿਠਾਸ
ਹਾਲਾਂਕਿ ਅਸੀਂ ਪਹਿਲਾਂ ਅਕਾਲੀ ਦਲ ਨੂੰ ਵੋਟ ਪਾਉਂਦੇ ਸੀਗੇ, ਜਦੋਂ ਦੀ ਪਾਰਟੀ ਆਈ ਆ ਉਦੋਂ ਦੀ ਵੋਟ ਮੈਂ ਪਾਉਣਾ ਝਾੜੂ ਨੂੰ। ਇਹ ਬੰਦੇ ਉਦੋਂ ਦੇ ਵਰਕਰ ਕਰਦੇ, ਇਹਨਾਂ ਦੀ ਇੱਕ ਬੇਇੱਜ਼ਤੀ ਕਰਕੇ ਉੱਥੋਂ ਕੱਢਿਆ ਸਰਪੰਚੀ ਦੇ ਇਲੈਕਸ਼ਨ। ਹਾਲਾਂਕਿ ਜਦੋਂ ਪਹਿਲਾਂ ਸੀਗਾ ਇੱਥੇ ਵੀ ਕਹਿ ਕੇ ਗਿਆ ਸੀਗਾ, 800 ਬੰਦੇ ਦਾ ਇਕੱਠ ਸੀਗਾ, ਇਹ ਕਹਿੰਦਾ ਮੈਂ ਇਲੈਕਸ਼ਨ ਕਰਾਊਂਗਾ। ਸਾਡਾ ਰੋਸ ਇਹ ਹੀ ਹੈ
ਸਾਈਨ ਕਰਕੇ ਗਿਆ ਜੀ ਪੇਪਰ ਦੇ ਉੱਪਰ ਨਾ, ਲਿਖਤੀ ਰੂਪ ਚ ਦੇ ਕੇ ਗਿਆ ਸੀ, ਪ੍ਰੂਫ ਹੈਗੇ ਉਹ ਵੀ ਸਾਡੇ ਕੋਲੇ।
ਲਿਖਤੀ ਰੂਪ ਤੇ। ਤੇ ਕਿਉਂਕਿ
ਇੱਕ ਇਹਨੇ ਇਹ ਵੀ ਲਿਖਿਆ ਸੀਗਾ ਕਿ ਸਾਡੇ ਪਿੰਡ ਦੀ 62 ਏਕੜ ਜ਼ਮੀਨ ਆ ਪੰਚਾਇਤੀ, ਇਹਨੇ ਉਹ ਵੀ ਸਾਈਨ ਕੀਤੇ ਸੀ ਜਿਹੜਾ ਤੁਹਾਡਾ ਠੇਕਾ ਬਣਦਾ ਇਹ ਤੁਹਾਡੇ ਪਿੰਡ ਨੂੰ ਆਊਗਾ। ਤੇ ਉਹ ਤਾਂ ਤੁਸੀਂ ਵਿਕਾਸ ਦੇਖ ਹੀ ਸਕਦੇ, ਇੱਧਰ ਦੇਖ ਲਓ ਕਿੰਨਾ ਕੀਤਾ ਪਿੰਡ।
62 ਕਿੱਲੇ ਜ਼ਮੀਨ ਹੋਵੇ, ਜੇ ਲੱਖ ਰੁਪਈਆ ਵੀ ਹੋਵੇ ਤਾਂ ਮੈਨੂੰ ਲੱਗਦਾ 62 ਲੱਖ ਨਾ ਬਣੇ, 50 ਲੱਖ ਤਾਂ ਬਣਦਾ ਹੀ ਆ।
50 ਲੱਖ ਤਾਂ ਬਣਦਾ ਹੀ ਹੈ। ਤੇ ਉਹ ਕੁਛ ਬਸ ਖਾ ਰਿਹਾ ਬੜੇ ਆਰਾਮ ਨਾਲ।
50 ਲੱਖ ਆ ਰਿਹਾ ਸਾਲ ਦਾ, ਤੇ 50 ਲੱਖ ਮੈਨੂੰ ਲੱਗਦਾ ਪਿੰਡ 'ਚ ਲੱਗ ਜੀ, ਇੱਥੇ ਤਾਂ ਮੈਂ ਕਹਿੰਦਾ ਇਹ ਤਾਂ ਭਾਵੇਂ ਸੋਨੇ ਦੀਆਂ ਇੱਟਾਂ ਲਾ ਲਓ।
ਨਵੀਂ ਨਵੀਂ ਗ੍ਰਾਂਟ ਤਾਂ ਆਈ ਨਹੀਂ, ਪੁਰਾਣੀਆਂ ਹੀ ਲੱਗੀਆਂ।
5 ਸਾਲਾਂ ਦਾ 3-4 ਕਰੋੜ ਰੁਪਈਆ ਬਣਦਾ। ਸਾਨੂੰ ਸਰਕਾਰੀ ਗ੍ਰਾਂਟ ਦੀ ਕੋਈ ਲੋੜ ਨਹੀਂ, ਸਾਡੇ ਪਿੰਡ ਦੇ ਪੈਸੇ ਪਿੰਡ 'ਚ ਹੀ ਲੱਗੀ ਜਾਣ।
ਲਿਖਤ ਕੀ ਦਿੱਤੀ ਸੀ, ਲਿਖਤ ਕੀ ਕੀਤੀ ਸੀ MLA ਨੇ ਇਸ ਪਿੰਡ 'ਚ ਆ ਕੇ?
ਲਿਖਤੀ ਰੂਪ 'ਚ ਸਾਡੀਆਂ 8-10 ਮੰਗਾਂ ਸੀਗੀਆਂ। ਉੱਤੇ ਇੱਕ ਤਾਂ ਸੀਗਾ ਵੀ ਤੁਹਾਡੇ ਇਲੈਕਸ਼ਨ ਕਰਵਾਊਂਗਾ, ਇੱਕ ਪਿੰਡ ਦਾ ਪੈਸਾ ਪਿੰਡ 'ਚ ਦੇਊਂਗਾ, ਇੱਕ ਸਕੂਲ ਦਾ, ਤੇ ਬਾਕੀ ਹੋਰ ਰੁਜ਼ਗਾਰ ਨੂੰ ਲੈ ਕੇ ਸੀਗੇ ਕੁਝ ਮੁੱਦੇ ਸੀਗੇ ਜਿਹਤੇ ਨੇ ਸਾਈਨ ਕੀਤੇ ਸੀ।
ਮੁੱਕਰ ਗਏ ਸਾਰਿਆਂ ਤੋਂ।
ਉਹ ਪੇਪਰ ਰੁਲਦੇ ਫਿਰਦੇ ਮੁੱਕਰ ਇੱਕ ਵੀ ਨਹੀਂ।
ਅੱਜ ਸਹੁੰ ਤੇ ਗੱਲ ਜਾਵੜੀ ਸੀਗੀ।
ਅੱਛਾ,
ਸਾਨੂੰ ਕਹਿੰਦੇ ਵੀ ਮੈਂ ਤੁਹਾਨੂੰ ਇਹ ਗੱਲ ਕਹੀ ਹੋਵੇ ਵੀ ਮੈਂ ਇਲੈਕਸ਼ਨ ਨਹੀਂ ਕਰਾਉਣਾ ਤੇ ਮੈਂ ਸਹੁੰ ਦਿੰਨਾ। ਮੈਂ ਇਹ ਗੱਲ ਉਹਨਾਂ ਨੂੰ ਬਾਂਹ ਫੜ ਕੇ ਕਹੀ ਸੀਗੀ, ਮੈਂ ਕਿਹਾ ਚਲੋ ਸਹੁੰ ਦਿਓ ਤੁਸੀਂ, ਗੁਰੂ ਘਰ ਚਲੋ, ਅਸੀਂ ਵੀ ਚੱਲਦੇ ਆਂ, ਤੁਸੀਂ ਸਾਨੂੰ ਜਿਹੋ ਜਿਹੇ ਸ਼ਬਦ ਬੋਲੇ ਸੀਗੇ ਅਸੀਂ ਵੀ ਤੁਹਾਨੂੰ ਦੱਸਾਂਗੇ ਤੇ ਤੁਸੀਂ ਵੀ ਚੱਲੋ।
ਚੱਕ ਲਈ ਸਹੁੰ?
ਵੀਡੀਓ ਬਣੀਆਂ ਪਈਆਂ ਹੁੰਦੀਆਂ।
ਚੱਕਣੀ ਕਾਹਦੀ ਸੀ ਜੀ ਬਸ।
ਕਹਿੰਦੇ ਮੇਰਾ ਸਾਥ ਦਿਓਗੇ, ਮੈਂ ਸਹੁੰ ਦੇ ਦੇਣਾ, ਮੇਰਾ ਸਾਥ ਦਿਓਗੇ। ਅਸੀਂ ਸਾਫ਼ ਇਨਕਾਰ ਕਰਤਾ ਵੀ ਅਸੀਂ ਸਾਥ ਨਹੀਂ ਦੇ ਸਕਦੇ।
ਨਹੀਂ, ਫਿਰ ਇਹਦਾ ਮਤਲਬ ਕੀ ਆ ਭਾਜੀ ਵੀ ਸਹੁੰ ਦੇ ਦਿੰਨਾ ਤੇ ਸਾਥ ਦਿਓਗੇ?
ਸਾਥ ਵੀ ਵੋਟਾਂ ਪਾਉਂਗੇ ਹੁਣ ਮੈਨੂੰ।
ਇਹ ਨਹੀਂ ਨਹੀਂ, ਇਹ ਮਤਲਬ ਕੀ ਆ ਫਿਰ ਵੋਟਾਂ ਲਈ ਇਕੱਲੀ ਸਹੁੰ ਹੋ ਗਈ ਇਹ?
ਇਹ ਵੀਰੇ ਰਾਜਨੀਤੀ ਆ, ਇਸੇ ਨੂੰ ਤਾਂ ਰਾਜਨੀਤੀ ਆਂਦੇ ਆ, ਉਹ ਸਾਨੂੰ ਆਉਂਦੀ ਨਹੀਂ।
ਨਹੀਂ, ਮੰਨ ਲਓ ਤੁਸੀਂ ਨਹੀਂ ਵੀ ਸਾਥ ਦੇਣਾ, ਉਹ ਕਹਿਣ ਮੈਂ ਬਾਈ ਸੱਚਾ, ਮੈਂ ਸਹੁੰ ਚੱਕਦਾ, ਮੈਂ ਚੱਲਿਆ ਆਪਦੇ ਘਰੇ, ਤੁਸੀਂ ਆਪਦੇ ਘਰੇ, ਵੋਟ ਪਾਉਣੀ ਪਾਓ, ਨਹੀਂ ਪਾਉਣੀ ਨਾ ਪਾਓ, ਪਰ ਵੋਟ ਪਾਉਂਗੇ, ਸਾਥ ਦਿਓਗੇ, ਮੈਂ ਸਹੁੰ ਚੱਕ ਲੈਣਾ, ਇਹ ਮਤਲਬ ਕੀ ਹੋਇਆ?
ਉਹ ਵੀਰੇ ਗੱਲ ਇਹ ਨਾ, ਜਦੋਂ ਗ੍ਰਾਫ ਪਤਾ ਲੱਗ ਜੇ ਨਾ ਵੀ ਸਾਨੂੰ ਆਹ ਜ਼ੀਰੋ ਗ੍ਰਾਫ ਤੇ ਆ ਗਿਆ ਬੰਦਾ, ਜਦੋਂ 9 ਜਾਣੇ ਹੀ ਹੋਣ ਇੱਥੇ ਕੁਰਸੀਆਂ ਤੇ ਬੈਠੇ, ਸਾਰਾ ਪਿੰਡ ਘਰੋਂ ਘਰੀ ਹੋਵੇ,
ਕਿੰਨੇ ਜਣੇ ਬੈਠੇ ਸੀ?
9 ਜਣੇ।
9 ਜਣੇ?
ਹਾਂ, 9 ਜਣੇ।
MLA ਸਾਹਿਬ ਸਪੀਚ ਦੇਣ ਆਏ ਸੀ?
ਸਪੀਚ ਦੇਣ ਆਏ ਸੀਗੇ, MLA ਸਾਹਿਬ ਸਪੋਰਟ ਚ ਆਏ ਸੀਗੇ। ਤੇ ਅਸੀਂ ਜਦੋਂ ਸਾਡੇ ਰਾਤ
ਪਹਿਲਾਂ ਪਹਿਲਾਂ ਕਿੰਨੀਆਂ ਵੋਟਾਂ ਪਈਆਂ ਸੀ ਇਹਨੂੰ ਜਿੱਤੇ ਇੱਥੋਂ ਇਸ ਪਿੰਡ 'ਚ?
1001।
ਤੇ ਮਤਲਬ 1001 ਪਈਆਂ ਸੀ ਤੇ ਕਿੰਨੇ ਰਹਿ ਗਏ ਮਗਰ?
1504 ਵੋਟਾਂ ਪੋਲ ਹੋਈਆਂ ਸੀ ਸਾਰੀਆਂ ਜੀ। ਅੱਜ ਰਟੇ ਪਏ ਆ ਅੰਕੜੇ ਜ਼ਬਾਨੀ। 1504 ਪੋਲ ਹੋਈਆਂ ਸੀ, ਜਿਹਦੇ ਚੋਂ ਕਿ 1001 ਆਮ ਆਦਮੀ ਪਾਰਟੀ ਨੂੰ ਪਈ ਸੀ। ਬਾਕੀ ਤੁਸੀਂ ਦੇਖ ਲਓ ਵੀ ਤਿੰਨੀ ਥਾਈਂ ਵੰਡ ਲਓ, ਇੱਕ ਤਰਫਾ ਹੀ ਕੰਮ ਕਰਤਾ ਸੀ ਅਸੀਂ। ਤੁਸੀਂ ਦੇਖੋ ਵੀ ਇਦੋਂ ਵੱਧ ਹੁਣ ਕੀ ਕਰ ਸਕਦੇ ਹਾਂ ਅਸੀਂ ਵਰਕਰ।
ਬਿਲਕੁਲ। ਤੁਸੀਂ ਬਾਈ ਜੀ ਇੱਥੋਂ ਦੇ ਰਹਿਣ ਵਾਲੇ ਹੋ?
ਮੈਂ ਇਹਦਾ ਚਾਚਾ ਹੀ ਆ ਮੈਂ ਜੀ।
ਅੱਛਾ, ਕੀ ਮਾਹੌਲ ਬਣਿਆ ਅੱਜ?
ਮਾਹੌਲ ਹੈ ਵੀ ਬਹੁਤ ਮਾੜਾ ਕੰਮ ਕੀਤਾ ਹੈਂ। ਬੜਾ MLA ਬਥੇਰੇ ਆਏ ਆ, ਪਰ ਆਹ ਕਰਤੂਤ ਨਹੀਂ ਕਿਸੇ ਨੇ ਕੀਤੀ। ਮੇਰੇ ਦੋਨੇ ਭਤੀਜੇ ਆ ਹੈਂ, ਦੋਨੇ। ਇਹਨਾਂ ਕਦੇ ਡੱਡ ਨਹੀਂ ਮਿੱਧੀ, ਪੰਜਾਬੀ ਚ ਕਹਿੰਦੇ ਹੁੰਦੇ ਆ, ਤੇ ਪਰ ਇਹਨਾਂ ਤੇ ਉੱਠ ਕੇ ਪਰਚੇ ਕਟਾ ਤੇ ਕਿਹੜੀ ਗੱਲੋਂ? ਕੋਈ ਇਹ ਕੁੜੀ ਨਹੀਂ ਭਜਾਉਂਦੇ, ਕੋਈ ਲੈਣਾ ਨਹੀਂ ਦੇਣਾ ਨਹੀਂ। ਮੈਂ ਤਾਂ ਜਦੋਂ ਸੁਣੀ, ਮੇਰੇ ਤਾਂ ਐਕਸੀਡੈਂਟ ਮੇਰਾ ਹੋਇਆ ਵਿਆ ਤੇ ਸੁਣ ਕੇ ਬੜਾ ਸੁਖਵਿੰਦਰ ਬਹੁਤ ਮਨ ਨੂੰ ਠੇਸ ਪਹੁੰਚੀ ਵੀ ਇਹ ਹੋਇਆ ਕੀ ਆ।
ਬਿਲਕੁਲ, ਧੰਨਵਾਦ, ਧੰਨਵਾਦ। ਤਾਂ ਅੱਛਾ,
ਜਦੋਂ ਸਿਸਟਮ ਚੱਲਿਆ, ਤੁਹਾਨੂੰ ਦੋ ਸਕਦੇ ਆ ਵੀ ਸਾਡੇ ਜਿਹੜੇ ਸਰਪੰਚ ਸਾਹਿਬ ਚੁਣੇ ਵੇ ਆ, ਦਈਆ ਸਾਹਿਬ ਨੇ ਚੁਣੇ ਵੇ ਆ, ਠੀਕ ਹੈ ਜੀ, ਤੇ ਉਹਨਾਂ ਦੇ ਪਿਤਾ ਜੀ ਵੀ ਕੱਲ ਜਾ ਕੇ ਮਿਲ ਕੇ ਆਏ ਆ ਸੇਖੋਂ ਸਾਹਿਬ ਨੂੰ, ਠੀਕ ਹੈ ਜੀ। ਇੱਕ ਬੰਨੇ ਤਾਂ ਤੁਸੀਂ ਪਾਰਟੀ ਦਾ ਵਰਕ ਕਰ ਰਹੇ ਹੋ, ਵੋਟ ਮੰਗ ਰਹੇ ਹੋ ਇੱਥੇ ਆ ਕੇ, ਇੱਕ ਬੰਨੇ ਤੁਸੀਂ ਦੂਸਰੇ ਬੰਨੇ ਸੇਖੋਂ ਸਾਹਿਬ ਨਾਲ ਜਾ ਕੇ ਵੀ ਗੰਢ ਤੁੱਪ ਕਰ ਰਹੇ ਹੋ ਵੀ ਜਿਵੇਂ ਕਿ ਸਾਨੂੰ ਜ਼ੀਰੋ ਕਰਨ ਨੂੰ, ਵੀ ਇਸ ਬੰਦੇ ਨੂੰ, ਇਹਨਾਂ ਨੂੰ ਅੱਗੇ ਨਹੀਂ ਆਉਣ ਦੇਣਾ, ਅਸੀਂ ਹੀ, ਸਾਡਾ ਪਰਿਵਾਰ ਹੀ ਅੱਗੇ ਆਵੇ। ਜਿਵੇਂ ਕਹਿ ਦਈਏ ਵੀ ਆਪਾਂ ਵੀ ਬਾਦਲ ਪਰਿਵਾਰ ਜਾਂ ਕੋਈ ਵੱਡੇ ਘਰਾਣੇ ਆ, ਵੀ ਉਹ ਸਾਡਾ ਸਿਸਟਮ ਹੀ ਚੱਲੇ, ਵੀ ਇਹਨਾਂ ਦਾ ਕੋਈ ਸਿਸਟਮ ਨਾ ਚੱਲੇ। ਜਿੱਥੋਂ ਰੌਲਾ ਪਿਆ ਸੀਗਾ ਵੀ ਅਸੀਂ ਫੋਟੋ ਤੋਂ ਪਿਆ ਸੀਗਾ ਜੀ, ਵੀ ਸਰਪੰਚ ਸਾਹਿਬ ਇਹ ਦੱਸੋ।
ਚਲੋ ਬਾਅਦ ਚ ਫੋਟੋ ਦਿਖਾ ਦਿਓ। ਅੱਛਾ।
ਹਾਂਜੀ, ਵੀ ਇਹ ਦੱਸੋ ਵੀ ਇਹ ਤੁਹਾਡੇ ਨਾਲ ਆ, ਅੱਜ ਇਹ ਝਾੜੂ ਦੀ ਵੋਟ ਮੰਗ ਰਹੇ ਆ, ਰਾਤ ਇਹ ਕਿਹਦੇ ਲਈ ਵੋਟਾਂ ਮੰਗ ਰਹੇ ਸੀ? ਫਿਰ ਉੱਥੋਂ ਰੌਲਾ ਪਿਆ। ਉਹ ਬੰਦੇ ਕਹਿੰਦੇ ਸੀ ਤੁਹਾਨੂੰ ਦੇਖ ਲਾਂਗੇ, ਇੱਕ ਪਾਵਰ ਵਿਖਾ ਰਹੇ ਸੀ ਆਪਦੀ। ਅਸੀਂ ਵੀ ਕਿਹਾ ਵੀ ਚੱਲ ਕੋਈ ਨਾ, ਲੋਕ ਨਾਲ ਆ, ਸਾਥ ਨਾਲ ਆ, ਵਾਹਿਗੁਰੂ ਨਾਲ ਆ, ਤੁਸੀਂ ਦੇਖ ਲਓ ਜੀ।
ਬਿਲਕੁਲ। ਤਾਂ
ਮੈਂ ਇੱਕ ਹੋਰ ਗੱਲ ਕਹਿਣੀ ਚਾਹੂੰਗਾ, ਜੇ ਆਹੀ ਹਾਲ ਰਿਹਾ ਨਾ ਤੇ ਲੋਕੀ ਪਾਥੀਆਂ ਅੰਦਰ ਸਟੋਰ ਕਰੀ ਜਾਂਦੇ ਆ।
ਅੱਛਾ।
ਹਾਂ, 2 ਸਾਲ ਰਹਿ ਗਏ ਬਸ।
ਕਾਹਦੇ ਲਈ ਪਾਥੀਆਂ?
ਸਪੀਡ ਚੈੱਕ ਕਰਨ ਵਾਸਤੇ।
ਅੱਛਾ।
ਹਾਂ, ਹਰੇਕ ਪਿੰਡ 'ਚ ਹੋਊਗੀ ਸਪੀਡ ਚੈੱਕ ਇਹਨਾਂ ਦੀ।
ਗਿੱਲੀਆਂ ਪਾਥੀਆਂ ਕਿ ਸੁੱਕੀਆਂ ਪਾਥੀਆਂ?
ਸੁੱਕੀਆਂ, ਜਮਾਂ ਸੁੱਕੀਆਂ। ਇਹ ਤਾਂ ਡਲਾ ਕਹਿੰਦੇ ਸੀ ਨਾ, ਲੋਕੀ ਪਾਥੀਆਂ ਰੱਖੀ ਬੈਠੇ ਆ।
ਅੱਛਾ।
ਹਾਂ, ਤੁਸੀਂ ਦੇਖੀ ਚੱਲੋ ਬਣਦਾ ਕੀ ਆ, ਹਜੇ 2 ਸਾਲ।
ਲੱਗਦਾ ਸਰਕਾਰ ਨੂੰ ਥੱਲੇ ਨਜ਼ਰ ਮਾਰਨੀ ਚਾਹੀਦੀ MLAਆਂ ਤੇ ਵੀ, ਸਰਕਾਰ ਦਾ ਵੀ ਅਕਸ ਖਰਾਬ ਹੋ ਰਿਹਾ, ਭਗਵੰਤ ਸਿੰਘ ਮਾਨ ਦਾ ਵੀ ਅਕਸ ਖਰਾਬ ਕਰ ਰਹੇ ਨੇ।
ਉਹ ਸਾਰੇ ਇੱਕੋ ਭਾਂਡਾ ਹੀ ਆ ਬਸ। ਉਹ ਕੀ ਕਰਦੇ ਤਾਂ ਤੁਹਾਨੂੰ ਵੀ ਪਤਾ ਹੀ ਆ।
ਤਾਂ ਬਿਲਕੁਲ ਇਹ ਤਸਵੀਰਾਂ ਸ਼ਕੂਰ ਪਿੰਡ ਦੀਆਂ ਨੇ। ਇਹ ਉਹ ਤਸਵੀਰਾਂ ਨੇ ਜਿੱਥੇ MLA Firozpur ਦਿਹਾਤੀ ਦਾ ਘਿਰਾਓ ਕੀਤਾ ਗਿਆ, ਸਵਾਲ ਜਵਾਬ ਕੀਤੇ ਗਏ ਔਰ ਸਵਾਲ ਜਵਾਬਾਂ ਤੋਂ ਬਾਅਦ ਇਹ ਕਹਿੰਦੇ ਵੀ MLA ਸਾਹਿਬ ਇੱਥੋਂ ਭੱਜ ਗਏ। ਇੱਥੋਂ ਇਹ ਸ਼ਕੂਰ ਪਿੰਡ ਦੇ ਵਿੱਚੋਂ 1000 ਦੇ ਆਸ-ਪਾਸ MLA ਨੂੰ ਵੋਟ ਪਈ, ਸਭ ਤੋਂ ਵੱਧ ਬਹੁਮਤ ਮਿਲੀ ਔਰ ਉਦੋਂ ਲਿਖਤੀ ਮੰਗਾਂ ਕਹੀਆਂ ਗਈਆਂ ਸੀ, ਲੇਕਿਨ ਇਹ ਪਿੰਡ ਦੇ ਲੋਕ ਕਹਿੰਦੇ ਵੀ ਸਾਡੀਆਂ ਉਹ ਮੰਗਾਂ ਨਹੀਂ ਮੰਨੀਆਂ ਗਈਆਂ। ਪਿੰਡ ਦੇ ਵਿੱਚ ਤੁਸੀਂ ਵੇਖ ਲਓ, ਕੁਝ ਵੀ ਨਹੀਂ ਹੋਇਆ, ਪਿੰਡ ਵਾਲਿਆਂ ਦਾ ਕਹਿਣਾ ਹੈ। ਫਿਰ ਲੋਕਾਂ ਨੇ ਇੱਥੇ ਸਵੇਰੇ ਜਦੋਂ MLA ਆਏ ਨੇ ਔਰ ਕਹਿੰਦੇ MLA ਸਾਹਿਬ ਇੱਥੇ ਜਦੋਂ ਆਏ, 9 ਬੰਦੇ ਬੈਠੇ ਸੀ, ਕੁਰਸੀਆਂ ਖਣੀ ਵਾਹਵਾ ਸੀ। ਕਹਿੰਦੇ 9 ਬੰਦੇ ਬੈਠੇ ਸੀ ਜਦੋਂ MLA ਸਾਹਿਬ ਆਏ, ਪਰ 1000 ਅਸੀਂ ਵੋਟ ਪਵਾਈ ਸੀ ਪੂਰੇ ਪਿੰਡ ਚੋਂ ਔਰ ਕਹਿੰਦੇ ਅਸੀਂ ਹੁਣ MLA ਦਾ ਬਾਈਕਾਟ, MLA ਸਾਡੇ ਪਿੰਡ ਦੇ ਵਿੱਚ ਨਾ ਆਵੇ। MLA ਦਾ ਜਿਹੜਾ ਹੁਣ ਵੋਟਾਂ ਨੇ ਉਹ ਲੋਕਾਂ ਨੂੰ ਮੰਦੀ ਭੱਦੀ ਸ਼ਬਦਾਵਲੀ ਬੋਲ ਬੋਲ ਕੇ ਜਿਹੜੀਆਂ ਵੋਟਾਂ ਨੇ ਉਹ ਖਰਾਬ ਹੋ ਚੁੱਕੀਆਂ ਨੇ। ਲੋਕ ਜਿਹੜੇ ਨੇ ਉਹ ਗੁੱਸੇ ਦੇ ਵਿੱਚ ਨੇ, ਕਹਿੰਦੇ ਵੀ ਪਹਿਲਾਂ ਸਾਨੂੰ ਦਫ਼ਤਰ ਦੇ ਵਿੱਚ ਜਾਂਦੇ ਨੇ, ਜਾਂਦਿਆਂ ਨੇ ਗਾਲਾਂ ਕੱਢੀਆਂ ਤੇ ਹੁਣ ਅੱਜ ਜਦੋਂ ਆਏ ਤੇ ਅਸੀਂ ਉਹਨਾਂ ਨੇ ਸਵਾਲ ਜਵਾਬ ਕੀਤੇ ਤੇ ਉਸ ਤੋਂ ਬਾਅਦ ਇੱਥੋਂ ਉਹ ਚਲੇ ਗਏ। ਤਾਂ ਅਗਰ ਕੋਈ ਵੀ ਧਿਰ ਇਸ ਸੰਬੰਧੀ ਆਪਣਾ ਕਥਿਤ ਇਲਜ਼ਾਮਾਂ ਸੰਬੰਧੀ ਕੋਈ ਪੱਖ ਰੱਖਣਾ ਚਾਹੁੰਦੀ ਹੈ ਤਾਂ ਸਕਰੀਨ ਤੇ ਦਿੱਤੇ ਨੰਬਰ ਔਰ ਜਾਂ ਈਮੇਲ ਆਈਡੀ ਤੇ ਆਪਣਾ ਪੱਖ ਰੱਖ ਸਕਦੇ ਨੇ। ਤੁਹਾਡੀ ਕੋਈ ਰਾਏ ਹੈ ਤਾਂ ਕਮੈਂਟ ਦੇ ਵਿੱਚ ਸਾਂਝੀ ਕਰਨਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ।